ਹੋਰ ਕੀ ਹਾਲ ਹੈ?
ਵਧੀਆ ਵਧੀਆ। ਕਿਵੇਂ ਤੜਕੇ ਤੜਕੇ ਭਾਜੜਾਂ ਪੈ ਗਈਆਂ?
ਉਹ ਆ ਗਈਆਂ ਨੇ।
ਠੀਕ ਆ।
ਬ੍ਰਾਈਡਲ ਆ ਗਈ ਆਪਣੀ।
ਠੀਕ ਆ।
ਹਾਂਜੀ।
ਕਿਵੇਂ, ਚਾਹ ਪੀਣੀ ਕਿ ਪਹਿਲੋਂ?
ਨਹੀਂ, ਪੀ ਲਈ, ਪੀਤੀ ਹੋਈ ਹੈ ਮੈਂ ਇੱਕ ਵਾਰੀ ਚਾਹ ਚੂ ਤਾਂ।
ਠੀਕ ਆ।
ਬਸ ਹੁਣ ਉਹਨਾਂ ਦਾ ਕੰਮ ਹੈਂਡਲ ਕਰ ਲੈਣਾ।
ਦੋ ਜਣੀਆਂ ਆਈਆਂ?
ਮੈਂ ਹਜੇ ਵੇਖਿਆ ਨਹੀਂ, ਗੱਡੀ ਆ ਗਈ ਸੀ ਜਦੋਂ ਮੈਂ ਉੱਪਰ ਆਉਂਦੀ ਪਈ ਸੀ।
ਚੱਲ ਫਿਰ ਤੂੰ ਕਰ ਸ਼ੁਰੂ, ਅਮਨ ਵੀ ਆਉਂਦੀ ਪਈ ਆ।
ਹਾਂਜੀ, ਠੀਕ ਆ।
ਅੱਜ ਤੁਸੀਂ ਕਰਨਾ ਮੇਕਅਪ ਦੋਵਾਂ ਨੇ।
ਹਾਂਜੀ ਹਾਂਜੀ, ਠੀਕ ਹੈ।
ਠੀਕ ਆ।
ਓਕੇ।
ਕਰੋ ਸ਼ੁਰੂ, ਬੈਸਟ ਆਫ ਲੱਕ।
ਹਾਂਜੀ, thank you. ਘੁੰਮ ਜਾਓ ਇੱਥੋਂ ਕੁ ਜੀ, ਘੁੰਮ ਜਾਓ।
ਕਿਵੇਂ ਹੋਇਆ ਪੇਪਰ?
ਗੁੱਡ ਹੋਇਆ। ਅੱਜ 1 ਘੰਟਾ ਸਾਡੇ ਚੇਅਰਮੈਨ ਸਰ ਨੇ ਡਿਊਟੀ ਦਿੱਤੀ।
ਕੀ ਦਿੱਤੀ?
ਚੇਅਰਮੈਨ ਸਰ ਨੇ 1 ਘੰਟਾ ਡਿਊਟੀ ਦਿੱਤੀ, 2 ਘੰਟੇ ਦਾ ਪੇਪਰ ਸੀਗਾ।
ਅੱਛਾ, ਵੀ ਪੂਰੀ ਰਾਖੀ ਰੱਖੀ ਤੁਹਾਡੀ, ਨਕਲਾਂ ਨੁਕਲਾਂ ਨਾ ਹੀ ਵੱਜਣ। ਫਿਰ ਤਾਂ ਮਾੜਾ ਹੀ ਹੋਇਆ ਹੋਣਾ।
ਚੇਅਰਮੈਨ ਸਰ ਦੀ ਕੁੜੀ ਬੈਠੀ ਤਾਂ ਕਰਕੇ।
ਅੱਛਾ, ਕਿਉਂ ਉਹਨਾਂ ਨੇ ਡਿਊਟੀ ਕਿਉਂ ਦਿੱਤੀ?
ਉਹ ਪਤਾ ਨਹੀਂ, ਪਰ ਮੈਂ ਕਦੀ ਵੇਖਿਆ ਤਾਂ ਨਹੀਂ ਜੀ ਡਿਊਟੀ ਦਿੰਦੇ, ਅੱਜ ਹੀ ਦਿੱਤੀ, ਪਤਾ ਨਹੀਂ ਕਾਹਨੂੰ।
ਨਹੀਂ, ਉਹ ਵੈਸੇ ਕੁੜੀ ਕਰਕੇ ਥੋੜੀ ਬਹਿਣਾ ਉਹਨਾਂ ਨੇ, ਵੈਸੇ ਹੀ। ਤੇ ਦੂਸਰਾ, ਹੁਣ ਕਿੱਦਣ ਪੇਪਰ?
ਪਰਸੋਂ।
ਪਰਸੋਂ, ਕੱਲ ਛੁੱਟੀ। ਪਰਸੋਂ ਕਾਹਦਾ?
ਹਿਸਟਰੀ।
ਸੌਖਾ ਕਿ ਔਖਾ?
ਸੌਖਾ।
ਓਕੇ। ਉਹ ਵੇ ਚੌਂ ਚੌਂ ਕਰੀ ਜਾਂਦੇ ਵਿੱਚ ਨਾ।
ਹੁਣ ਦੁੱਧ ਫਿਰ ਵੀ ਜੁਆਇਨ ਕਰੀ।
ਚਲੋ। ਇੱਧਰ ਵੇਖੀ, ਕ੍ਰਿਕਟ ਹੁਣ ਚਾਲੂ ਹੋ ਜਾਣਾ ਭਾਊ ਦਾ। ਲੈ, ਹੋ ਗਿਆ ਸ਼ੁਰੂ। ਖੁਸ਼ ਆ ਗਿਆ ਤੇ ਨਾਲ ਹੀ ਕ੍ਰਿਕਟ ਸ਼ੁਰੂ ਹੋ ਗਿਆ।
ਪੇਪਰ ਕਿਦੋਂ ਤੇਰਾ ਹੁਣ?
ਪਰਸੋਂ।
ਕਾਹਦਾ?
ਹਿਸਟਰੀ।
ਤਿਆਰੀ ਕਰ ਲਾ, ਹਿਸਟਰੀ ਦਾ ਔਖਾ ਨਾ ਕੰਮ।
ਨਹੀਂ, ਉਹ ਡੇਟਾਂ ਯਾਦ ਕਰਨੀਆਂ ਹੁੰਦੀਆਂ ਜ਼ਿਆਦਾਤਰ ਤਾਂ। ਡੇਟਾਂ ਸਾਨੂੰ ਨਹੀਂ ਹੈਗੀਆਂ ਨਹੀਂ, MCQ ਆ ਜਾਣੇ 20 ਨੰਬਰਾਂ ਦੇ।
ਚਲੋ, ਖਾ ਲਓ ਰੋਟੀ ਪਾਣੀ ਫਿਰ। ਫੜੋ ਥਾਲੀ ਕੌਲੀ, ਪਾਓ ਸਬਜ਼ੀ ਰੋਟੀ।
ਸੋ ਗਾਇਸ, ਕਮੈਂਟਾਂ 'ਚ ਦੱਸੋ ਵਰਲਡ ਕੱਪ ਐਤਕੀ ਚੈਂਪੀਅਨ ਟਰਾਫੀ ਕੌਣ ਜਿੱਤੂਗਾ?
ਮੈਂ, ਮੈਂ।
ਆਸਟ੍ਰੇਲੀਆ ਤੋਂ ਬਦਲਾ ਲੈ ਲਿਆ 2023 ਦਾ। ਈਥਨ ਹੋਣੀ ਹੁਣ ਦੇਖਦੇ ਹੋਣਗੇ, ਉਹਨਾਂ ਨੂੰ ਦੱਸ ਦਈਏ ਆਸਟ੍ਰੇਲੀਆ।
ਇਹਦੇ ਵਿੱਚ ਬਦਲਾ ਕੁਛ ਨਹੀਂ ਹੁੰਦਾ, ਇਹ ਤਾਂ ਸਿਰਫ ਗੇਮ ਹੀ ਆ। ਕੋਈ ਹਾਰਿਆ, ਕੋਈ ਜਿੱਤਿਆ, ਇਹਦੇ ਚ ਕੋਈ ਬਦਲਾ ਨਹੀਂ।
ਕ੍ਰਿਕਟ, ਫਿਰ ਕ੍ਰਿਕਟ ਦਾ ਮਜ਼ਾ ਹੀ ਨਹੀਂ ਹੈਗਾ ਇਹਦੇ ਤੇ, ਕ੍ਰਿਕਟ ਦਾ ਮਜ਼ਾ
ਇਹ ਤਾਂ ਆਪਣੀਆਂ ਹੀ ਭਾਵਨਾਵਾਂ। ਨਹੀਂ ਜੀ, ਕੋਈ ਰਿਵੈਂਜ ਨਹੀਂ ਹੁੰਦਾ ਇਹਦੇ ਵਿੱਚ, ਤਾਂ ਬਸ ਹੁੰਦਾ ਹੀ ਆ ਵੀ ਚਲੋ ਜਿੱਤਣ ਦੀ ਤਾਂ ਹਰ ਕੋਈ ਕੋਸ਼ਿਸ਼ ਕਰਦਾ, ਪਰ ਰਿਵੈਂਜ ਨਹੀਂ ਹੁੰਦਾ।
ਨਾ, ਤੁਹਾਨੂੰ ਫਿਰ ਕ੍ਰਿਕਟ ਬਾਰੇ ਪਤਾ ਹੀ ਕੁਛ ਨਹੀਂ। ਡੈਡੀ
ਚਲੋ ਪਤਾ ਨਹੀਂ ਹੈਗਾ, ਮੈਂ ਨਹੀਂ ਇੰਟਰਸਟ, ਮੇਰਾ ਬਿਲਕੁਲ ਵੀ ਨਹੀਂ ਹੈਗਾ ਇੰਟਰਸਟ।
ਡੈਡੀ ਪੁੱਛੇ ਰਿਵੈਂਜ ਹੁੰਦਾ ਕਿ ਨਹੀਂ। ਡੈਡੀ ਤਾਂ ਆਪ, ਡੈਡੀ ਕਹਿੰਦੇ ਹੁਣ ਭਾਵੇਂ ਫਾਈਨਲ ਹਾਰੇ ਜਾਣ, ਰਿਵੈਂਜ ਲੈ ਲਿਆ।
ਉਹਨਾਂ ਦੇ ਦਿਮਾਗ 'ਚ ਭਾਵੇਂ ਉਹ ਤਾਂ ਆਪਸ ਵਿੱਚ ਇਕੱਠੇ ਪਾਰਟੀਆਂ ਕਰਦੇ ਆ, ਇੰਜੋਏ ਕਰਦੇ ਆ, ਤੁਸੀਂ ਰਿਵੈਂਜ ਲਈ ਜਾਓ।
ਕੱਲ ਲੜੇ ਆ ਰੋਹਿਤ ਸ਼ਰਮਾ ਹੋਣੀ।
ਚਲੋ ਫਿਰ ਕੀ, ਉਹ ਤਾਂ ਤੁਸੀਂ ਦੋਵੇਂ ਭਰਾ ਭਰਾ ਨਹੀਂ ਲੜਦੇ?
ਲੈ ਭਰਾ, ਉਹ ਭਰਾ ਨੇ।
ਤੇ ਉਹ ਭਰਾ ਹੀ ਹੁੰਦੇ ਆ ਸਾਰੇ ਕ੍ਰਿਕਟਰ।
ਉਹ ਨਹੀਂ।
ਤੇ ਹੋਰ ਕੀ।
ਹੋਰ ਨਹੀਂ, ਆਹ ਕੌਣ ਆ?
ਮਿਚਲ ਸੈਂਟਨਰ।
ਹੈਂ?
ਮਿਚਲ ਸੈਂਟਨਰ।
ਸ਼ੈਟਨਰ? ਕੀ ਸ਼ੈਟਨਰ?
ਨਾਮ ਹੁੰਦਾ ਮਿਚਲ ਸੈਂਟਨਰ।
ਸੈਟਨਰ? ਸਾਨੂੰ ਨਹੀਂ ਇਹੋ ਜਿਹੇ ਨਾਂ ਨੂੰ ਆਉਂਦੇ ਭਰਾਵਾ।
ਕੌਣ ਜਿੱਤ ਕਿੰਨੇ ਕੀ ਚੂਜ਼ ਕੀਤਾ?
ਅਸੀਂ ਤਾਂ ਸਿੱਧੇ ਸਾਦੇ ਬੰਦੇ ਆ।
ਕੀ ਚੂਜ਼ ਕੀਤਾ?
ਬੈਟ।
ਅੱਜ ਇੰਨੀ ਸੁਸਤੀ ਕਿਉਂ ਗਾਇਜ਼?
ਅੱਜ ਥੋੜਾ ਟਾਈਮ ਨਾਲ ਉੱਠੇ ਸੀ ਤਾਂ ਕਰਕੇ।
ਸਹੀ ਗੱਲ ਆ, ਅੱਜ ਬ੍ਰਾਈਡਲ ਨੇ ਸਾਨੂੰ 5 ਵਜੇ ਦਾ ਟਾਈਮ ਦਿੱਤਾ ਤੇ ਆਪ 6 ਵਜੇ ਆਈ।
ਸਹੀ ਗੱਲ ਆ।
ਤੇ ਮਤਲਬ ਤਿਆਰ ਵੀ ਕਰਤਾ ਉਹਨੂੰ, ਫਿਰ ਆਪਾਂ ਰੋਟੀ ਪਾਣੀ ਖਾਧਾ, ਫਿਰ ਉਹਨੂੰ ਦੁਬਾਰਾ ਲਹਿੰਗਾ ਵੀ ਵੀਅਰ ਕਰਵਾਤਾ।
ਹਾਂਜੀ।
ਅਸੀਂ ਫਿਰ ਸੌਂ ਲਿਆ, ਹਜੇ ਵੀ ਦਿਨ ਬਾਕੀ ਆ। ਗਾਇਸ, ਇੱਧਰ ਵੇਖੋ, ਅਸੀਂ ਸੌਂ ਵੀ ਲਿਆ ਵੀ ਮਤਲਬ ਮੈਨੂੰ ਲੱਗਦਾ ਰਾਤ ਨੂੰ ਪਤਾ ਨਹੀਂ ਹੁਣ ਸਾਨੂੰ ਨੀਂਦ ਲੇਟ ਆਊਗੀ, ਅਜੇ ਵੀ ਦਿਨ ਪੂਰਾ ਹੈਗਾ ਹੈ।
ਸਹੀ ਗੱਲ ਆ।
ਤੇ ਉਧਰ ਚੱਲ ਰਿਹਾ ਮੈਚ।
ਹਾਂਜੀ।
ਤੇ ਸਰੀਰ ਬੜਾ ਹੁਣ ਅੱਜ ਔੜ ਜਿਹਾ ਹੋ ਗਿਆ ਨਾ।
ਹੂੰ, ਐਂ ਲੱਗਦਾ ਜਿਵੇਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਹੈ ਹਨਾ।
ਸੁੰਨ ਸੁੰਨ ਜਿਹਾ। ਸਹੀ ਗੱਲ ਆ।
ਜਾਨ ਨਹੀਂ ਹੁੰਦੀ ਆਪਣੇ ਚ।
ਸਤਿ ਸ਼੍ਰੀ ਅਕਾਲ ਗਾਇਜ਼, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਬਾਕੀ ਅੱਜ ਕੋਈ ਖਾਸ ਵਲੌਗ ਨਹੀਂ ਬਣਿਆ ਨਾ, ਬ੍ਰਾਈਡਲ ਤਿਆਰ ਕੀਤੀ, ਘਰ ਦੇ ਕੰਮਕਾਰ ਤੇ ਬ੍ਰਾਈਡਲ ਅਮਨ ਤੇ ਕੋਮਲ ਨੇ ਕੀਤੀ ਤੇ ਮੈਂ ਨਹੀਂ ਗਈ ਅੱਜ, ਕਿਉਂਕਿ ਅੱਜ ਇਹਨਾਂ ਦਾ ਪੇਪਰ ਸੀਗਾ, ਐਗਜ਼ਾਮ ਸੀਗਾ ਕਿ ਕਿਸ ਤਰ੍ਹਾਂ ਦੇ ਤਿਆਰ ਕਰਦੇ। ਬਾਕੀ ਬਹੁਤ ਵਧੀਆ ਬ੍ਰਾਈਡਲ ਕੀਤੀ, ਬ੍ਰਾਈਡਲ ਦੀ ਸਿਸਟਰ ਕੀਤੀ ਇਹਨਾਂ ਨੇ ਤਿਆਰ ਤੇ ਬਹੁਤ ਮੈਂ ਲਾਸਟ ਤੇ ਗਈ ਸੀ ਜਦੋਂ ਮੇਕਅਪ ਕੰਪਲੀਟ ਹੋ ਗਿਆ ਤੇ ਬਹੁਤ ਵਧੀਆ ਇਹਨਾਂ ਨੇ ਕੀਤਾ ਮੇਕਅਪ। ਪਹਿਲਾਂ ਤਾਂ ਜਿਵੇਂ ਕੋਈ ਫਰਕ ਹੁੰਦਾ ਸੀਗਾ ਮੇਰੇ ਮੇਕਅਪ ਤੇ ਇਹਨਾਂ ਦੇ ਹੱਥ 'ਚ, ਬਾਕੀ ਹੁਣ ਐਂ ਲੱਗਦਾ ਸੀ ਵੀ ਜਿਵੇਂ ਮੈਂ ਹੀ ਮੇਕਅਪ ਕੀਤਾ ਹੋਵੇ, ਪ੍ਰੋਪਰ ਐ ਕੰਪਲੀਟ, ਹਰ ਇੱਕ ਚੀਜ਼ ਇਵਨ ਸੀਗੀ, ਕੋਈ ਵੀ ਨਹੀਂ ਸੀ। ਪਹਿਲਾਂ ਜਿਵੇਂ ਮੇਕਅਪ ਕਰਦੀਆਂ ਸੀ ਤੇ ਮੈਂ ਲਾਸਟ ਤੇ ਉਹਦੇ ਵਿੱਚ ਵੀ ਕੱਢਦੀ ਸੀ ਕਮੀ ਜੇ ਕੋਈ ਹੁੰਦੀ ਸੀ ਤੇ ਮੈਂ ਉਹਨੂੰ ਸੈੱਟ ਕਰ ਦਿੰਦੀ ਸੀ, ਪਰ ਅੱਜ ਮੈਨੂੰ ਬਿਲਕੁਲ ਵੀ ਟੱਚ ਨਹੀਂ ਕਰਨਾ ਪਿਆ ਕੁਛ ਵੀ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੇਰੇ ਬੱਚੇ ਚਲੋ ਵਧੀਆ ਕਾਮਯਾਬ ਹੋ ਗਏ ਆ, ਬਹੁਤ ਵਧੀਆ ਮੇਕਅਪ ਕਰ ਲੈਂਦੇ ਆ, ਕੋਈ ਮੈਨੂੰ ਫਿਕਰ ਨਹੀਂ ਹੁੰਦਾ, ਕੋਈ ਟੈਨਸ਼ਨ ਨਹੀਂ ਹੁੰਦੀ ਗੀ ਤੇ ਇਹ ਕੰਮ ਸੰਭਾਲ ਲੈਂਦੇ ਆ। ਜਿਵੇਂ ਉਸ ਦਿਨ ਗੈਸਟ ਆਏ ਸੀ, ਇਹਨਾਂ ਨੇ ਆਪਣੇ ਆਪ ਮਹਿੰਦੀ, ਮਤਲਬ ਕੋਈ ਮੈਨੂੰ ਕਹਿਣ ਦੀ ਲੋੜ ਨਹੀਂ ਪਈ, ਕੋਈ ਇੰਸਟਰਕਸ਼ਨ ਦੇਣ ਦੀ ਲੋੜ ਨਹੀਂ ਪਈ, ਕਿਉਂਕਿ ਟ੍ਰੇਨਡ ਹੀ ਬੱਚੇ ਇੰਨੇ ਹੋ ਗਏ ਆ। ਬਾਕੀ ਕੋਈ ਨੈਕਸਟ ਅਪਡੇਟ ਹੋਈ ਤੇ ਆਪਾਂ ਤੁਹਾਨੂੰ ਦਿੰਦੇ ਰਵਾਂਗੇ, ਇਸੇ ਤਰ੍ਹਾਂ ਹੀ ਬਣੇ ਰਹੋ ਵਲੌਗ ਨਾਲ। ਬਾਕੀ ਵਧੀਆ ਲੱਗੇ ਵਲੌਗ ਤਾਂ ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ। ਸੋ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਵਧੀਆ।
ਸੋ ਗਾਇਸ, ਅਮਨ ਆ ਚੁੱਕੀ ਹੈ।
ਬਸ ਕੁਛ ਨਹੀਂ, ਦੁੱਧ ਧਰਿਆ ਹੈ ਤੇ ਦਾਲ ਧਰੀ ਆ, ਮੈਂ ਛੇਤੀ ਬਣ ਜੂਗੀ।
ਸਹੀ ਗੱਲ ਆ।
ਸੌਖਾ ਜਿਹਾ ਕੰਮ।
ਇਹ ਜੋ ਸ਼ਖਸ ਤੁਸੀਂ ਦੇਖ ਰਹੇ ਹੋ, ਇਹ ਬਹੁਤ ਕੰਮਚੋਰ ਹੈ।
ਤੇ ਜਿਹੜਾ ਕੈਮਰੇ ਦੇ ਪਿੱਛੇ, ਉਸ ਤੋਂ ਵੀ ਜ਼ਿਆਦਾ ਕੰਮਚੋਰ।
ਕੰਮਚੋਰ ਬੰਦੇ ਹੈ।
ਨਹੀਂ ਜੀ, ਕੈਮਰੇ ਸਾਹਮਣੇ ਤਾਂ ਕੰਮ ਕਰਦੇ ਵੇ, ਕੰਮ ਚੋਰ ਕਿਵੇਂ ਹੋ ਗਏ?
ਕੋਮਲ ਨਹੀਂ ਆਈ?
ਨਹੀਂ, ਆ ਕੋਮਲ ਹਲੇ ਤਾਂ ਨਹੀਂ ਆਈ ਵੈਸੇ ਮੈਨੂੰ ਲੱਗਦਾ।
ਕੋਮਲ ਨੇ ਮੈਸੇਜ ਕੀਤਾ, ਕਹਿੰਦੀ ਮੈਨੂੰ ਬੁਖਾਰ ਚੜਿਆ ਹੋਇਆ ਅੱਜ, ਸ਼ਾਇਦ ਮੈਂ ਨਾ ਆਵਾਂ।
Okay okay.
ਦੇਖੋ ਗਾਇਸ।
ਸ਼ਾਇਦ ਕਹਿੰਦੀ ਸੀ, ਕਹਿੰਦੀ ਦਵਾਈ ਲੈ ਕੇ ਜੇ ਠੀਕ ਹੋ ਗਈ ਤੇ ਫਿਰ ਮੈਂ ਆ ਜਾਊਂਗੀ। ਮੈਂ ਕਿਹਾ ਸ਼ਾਇਦ।
ਕੱਲ ਵੀ ਉਹ ਥੋੜਾ ਠੀਕ ਜਿਹੀ ਨਹੀਂ ਸੀ ਲੱਗਦੀ ਪਈ ਨਾ।
ਚੁੱਪ ਚੁੱਪ ਜੀ ਸੀ ਇਹ।
ਹਾਂਜੀ।
ਮੈਂ ਤਾਂ ਸੋਚਿਆ ਸ਼ਾਇਦ ਵੀ ਉਹ ਸਵੇਰ ਟਾਈਮ ਨਾਲ ਉੱਠਣ ਕਰਕੇ ਤੇ ਤਾਂ ਕਰਕੇ ਹੋ ਗਿਆ ਵੀ ਉਹਨੂੰ ਨੀਂਦ ਨੀਂਦ ਜੀ ਆਉਂਦੀ ਆ, ਸ਼ਾਇਦ ਉਦੋਂ ਬੁਖਾਰ ਬੁਖੂਰ ਚੜਦਾ ਹੋਵੇ।
ਹਾਂਜੀ, ਹੋ ਸਕਦਾ ਨਾ।
ਆਪਾਂ ਤਾਂ ਬੈਠੇ ਭੂਤਾਂ ਵਾਲੀਆਂ ਫਿਲਮਾਂ ਵੇਖਦੇ। ਅਸੀਂ ਭੂਤਾਂ ਵਾਲੀ ਫਿਲਮ ਲਾਈ ਤੇ ਅੱਧੀ ਇੱਕ ਸੀ ਸਵੇਰ ਦਾ ਸਾਨੂੰ ਟਾਈਮ ਨਾਲ ਉੱਠੇ ਸੀ, ਸਾਨੂੰ ਆਦਤ ਨਹੀਂ ਇੰਨਾ ਤੱਕ ਸਵੇਰ ਉੱਠਣ ਦੀ। ਤੇ ਉਹ ਕੀ ਹੋਇਆ, ਸਾਨੂੰ ਨਾਲੇ ਨੀਂਦ ਆਵੇ ਤੇ ਇੱਕ ਬੋਰਿੰਗ ਜੀ ਵੀ ਸੀ, ਕੋਈ ਵਧੀਆ ਨਹੀਂ ਸੀ ਹਨਾ, ਉਹਦੇ ਚ ਭੂਤ ਵਾਲਾ ਤਾਂ ਕੁਝ ਵਿਖਾ ਹੀ ਨਹੀਂ ਸੀ ਰਿਹਾ।
ਐਂਡ ਤੇ ਆਉਣਾ ਹੀ ਹੁੰਦੇ ਤਾਂ ਤੇ ਮੈਂ ਵੇਖੀ ਹੋਈ ਨਾ ਉਹ।
ਹਾਂ, ਤੇ ਪਰ ਜਦੋਂ ਤੱਕ ਜਿੰਨੀ ਕੁ ਅਸੀਂ ਵੇਖੀ, ਉਹਦੇ ਚ ਤਾਂ ਹਜੇ ਖੋਜ ਹੀ ਕਰਦੇ ਪਏ ਸੀ ਨਾ ਪੁਰਾਣੀ, ਜੋ 20 ਸਾਲ ਪੁਰਾਣਾ ਜੋ ਵੀ ਹੋਇਆ ਤੇ
ਅੱਧੇ ਤੋਂ ਜ਼ਿਆਦਾ ਹੀ ਨਿਕਲ
ਤੇ ਤੁਹਾਨੂੰ ਪਤਾ ਹਰ ਇੱਕ ਫਿਲਮਾਂ ਜਦੋਂ ਖੋਜ ਹੁੰਦੀ, ਉਦੋਂ ਬਾਅਦ ਕੀ ਹੁੰਦਾ?
ਉਹ ਤੋਂ ਬਾਅਦ ਤਾਂ ਫਿਰ ਲਹੂ ਦੰਦ ਐ।
ਨਾ ਨਾ, ਉਹਦੇ ਚ ਉਹਦੇ ਨਾ ਮੈਨੂੰ ਕੀ ਫਿਲਮ ਚ ਐ ਵਿਖਾਉਂਦੇ ਆ ਕਿ ਪਿੱਛੋਂ ਐ ਹੱਥ ਪਾਉਂਦਾ ਤੇ ਅੱਗੋਂ ਕੱਢ ਕੇ ਉਹਨਾਂ ਐ ਧੌਣ ਫੜ ਕੇ ਐ ਵਿੱਚੋਂ ਮੂੰਹ ਦੇ ਥਾਣੀ ਐ ਕੱਢ ਲੈਂਦਾ ਪੂਰੀ, ਐ ਮੂੰਹ ਇੱਥੋਂ ਕੱਢ ਦਿੰਦਾ, ਛਾਤੀ ਥਾਣੀ ਐ ਪਿੱਛੇ ਨੂੰ।
ਪਰ ਉਹ ਵੈਸੇ ਡਰ ਨਹੀਂ ਲੱਗਦਾ ਹੁਣ, ਪਤਾ ਪਤਾ ਹੀ ਆ ਵੀ ਨਕਲੀ ਹੈ ਸਾਰਾ ਕੁਝ। ਪਹਿਲਾਂ ਪਹਿਲਾਂ ਜਦੋਂ ਆਪਾਂ ਛੋਟੇ ਹੁੰਦੇ ਸੀ, ਉਦੋਂ ਲੱਗਦਾ ਹੁੰਦਾ ਸੀ ਵੀ ਨਾ ਰੀਅਲ ਆ ਸਾਰਾ ਕੁਝ।
ਮੈਨੂੰ ਤਾਂ ਹਜੇ ਵੀ ਨਹੀਂ ਲੱਗਦਾ। ਮੈਂ ਕਿੰਨੇ ਮੇਰੇ ਤੋਂ ਜ਼ਿਆਦਾ ਹੋਰ ਮੂਵੀਆਂ ਵੇਖੀਆਂ ਕਿੰਨੇ ਹੋਣੀਆਂ ਨੇ।
ਤੂੰ ਨਾ ਵੇਖਿਆ ਕਰ, ਇਹਦਾ ਇੰਪੈਕਟ ਪੈਂਦਾ ਬਾਡੀ ਤੇ।
ਨਾ ਫਿਰ ਕੀ ਹੈ, ਪਤਾ ਹੀ ਆ ਭੂਤ ਸੱਚੀ ਥੋੜੀ ਨਾ ਹੈਗੇ ਆ।
ਸੱਚੀ ਤਾਂ ਨਹੀਂ ਹੈਗੀ, ਪਰ ਆਪਣੀ ਬਾਡੀ ਅਬਜ਼ਰਵ ਕਰਦੀ ਇਹਨਾਂ ਚੀਜ਼ਾਂ ਨੂੰ।
I don't care.
ਇਹ ਬਹੁਤ ਵੇਂਦਾ ਹਾਰਰ ਪਿਕਚਰ, ਕੋਈ ਮੈਨੂੰ ਲੱਗਦਾ ਨਹੀਂ ਇਹਨੇ ਜਿਹੜੀ ਛੱਡੀ ਹੋਊਗੀ ਹੈ ਨਾ।
ਮੈਂ ਚੌਪਾਲ ਤੇ ਕੋਈ ਮੂਵੀ ਨਹੀਂ ਛੱਡੀ। ਕੱਲ ਇੱਕ ਸੈਕਟਰ 17 ਪੰਮੇ ਦੀ ਰਹਿ ਗਈ, ਉਹ ਵੇਖ ਕੇ ਹਟਿਆ।
ਤੇ ਹੁਣ ਪੜ੍ਹ ਲੈ ਹੁਣ। ਕੈਮਰਾਮੈਨ ਬਣਿਆ ਹੋਇਆ ਹੈ। ਰਾਤ ਸਵੇਰੇ ਪੇਪਰ ਆ, ਰਾਤੀ ਵੀ ਅਸੀਂ ਫਿਲਮਾਂ ਵੇਖਦੇ ਰਹੇ ਆ।
ਮੈਂ ਪੜ੍ਹੀ ਜਾਂਦਾ।
ਐਤਕੀ ਮੈਂ ਕਹਿਣਾ ਨਹੀਂ, ਬਸ ਮੈਂ ਵੇਖਣਾ ਵੀ ਕੀ ਰਿਜ਼ਲਟ ਆਉਂਦਾ। ਜੇ ਮੈਂ ਬੋਲਦੀ ਆ ਤੇ ਫਿਰ ਕਹਿੰਦੇ ਆ ਇਹ ਰੌਲਾ ਜ਼ਿਆਦਾ ਪਾਉਂਦੀ, ਫਿਰ ਮੈਂ ਕਿਹਾ ਹੁਣ ਮੈਂ ਐਤਕੀ ਰੌਲਾ ਨਹੀਂ ਪਾਉਣਾ।
Right right.
ਐਤਕੀ ਤੁਸੀਂ ਆਪਣੇ ਆਪ ਹੀ ਦੇਣਾ ਰਿਜ਼ਲਟ ਜੋ ਵੀ ਦੇਣਾ।
ਨਹੀਂ ਤਾਂ ਚਮਚੇ ਵਾਂਗੂ ਤੈਨੂੰ ਮਾਂਜ ਕੇ, ਧੋ ਕੇ ਤੇ ਐ ਪੂੰਝ ਪੂੰਝ ਕੇ ਤੇਰਾ ਬੁਰਾ ਹਾਲ ਕਰ ਦੇਣਾ ਮੈਂ।
ਪੂੰਝ ਪੂੰਝ ਕੇ ਟੰਗ ਦੇ।
ਮੈਂ
ਫੇਰ ਝੂਠਾ ਤੇ ਵੇਖ ਲੈ, ਚਮਚੇ ਨੂੰ ਪੁੱਛ ਦਿਹਾੜੀ ਚ ਕਿੰਨੇ ਵਾਰੀ ਧੁੱਪਦਾ ਹੈ।
ਸਹੀ ਹੈ।
ਚਮਚਾ ਵਿਚਾਰਾ ਤੰਗ ਆਇਆ ਹੋਇਆ ਤੁਹਾਡੇ ਤੋਂ।
ਧੋਣ ਵਾਲਾ ਤਾਂ ਵਿਚਾਰਾ ਦੁਖੀ ਨਹੀਂ ਹੁੰਦਾ ਹੁੰਦਾ ਜਿੰਨਾ ਧੁੱਪਣ ਵਾਲਾ ਹੁੰਦਾ, ਤੇ ਫਿਰ ਤੈਨੂੰ ਐਵੇਂ ਧੁਲਾਈ ਕਰਨੀ ਤੇਰੀ ਮੈਂ। ਫਿਰ ਪੂੰਝ ਕੇ ਐ ਲਸ਼ਕਾ ਕੇ ਰੱਖਣੀ ਫਿਰ ਮੈਂ, ਤੇ ਤੂੰ ਸਮਝ ਲੈ ਤੇਰੀਆਂ ਦੋ ਲਹਿਰਾਂ ਨਹੀਂ ਲੱਥ ਗਈਆਂ ਕਿਤੇ।
ਕੋਮਲ ਬਹਾਨਾ ਮਾਰ ਮਾਰ ਕੇ ਬਹਿ ਗਈ ਏ।
ਮੈਨੂੰ ਤਾਂ ਲੱਗਦਾ ਜਿਹੜੀ ਅਮਨ ਵੀ ਨਹੀਂ ਆਉਣ ਡਈ, ਇਹਨਾਂ ਨੇ ਆਪਸ ਵਿੱਚ ਕਿਤੇ ਰਹਿਤ ਨਹੀਂ ਕਰਤੀ ਅੱਜ ਅਮਨ ਵੀ ਲੇਟ ਆਈ।
ਨਹੀਂ ਨਹੀਂ ਨਹੀਂ।
ਮੈਂ ਮੇਰੇ ਨਾਲ ਕਿਤੇ ਅੱਜ ਧੋਖਾ ਤਾਂ ਨਹੀਂ ਕਰੂਗੀਆਂ।
ਨਹੀਂ, ਮੈਨੂੰ ਪਤਾ ਹੀ ਨਹੀਂ ਸੀਗਾ ਕਿ ਉਹਨੇ ਕਿਵੇਂ ਠੀਕ ਨਹੀਂ ਜਾਂ ਕਿਵੇਂ ਵੀ ਆ।
ਮੈਂ ਕਿਹਾ ਸ਼ਾਇਦ ਤੈਨੂੰ ਵੀ ਮੈਸੇਜ ਕੀਤਾ ਹੋਵੇ ਉਹਨੇ।
ਨਹੀਂ, ਮੈਨੂੰ ਨਹੀਂ ਸੀ ਪਤਾ ਵੈਸੇ, ਮੈਂ ਤਾਂ ਤੁਹਾਡੇ ਤੋਂ ਮੈਨੂੰ ਪਤਾ ਲੱਗਾ।
ਉਹ ਤਾਂ ਪਖੰਡ ਕਰਦੀ ਆ, ਪਖੰਡ।
ਤੂੰ ਵੀ ਪਖੰਡ ਹੀ ਕਰਦਾ।
ਮੈਂ ਕਿਹੜੇ ਪਖੰਡ ਕੀਤੇ?
ਬਿਮਾਰ ਹੋਣਾ ਕੋਈ ਪਖੰਡ ਹੁੰਦਾ?
ਪਖੰਡ ਹੁੰਦਾ, ਪਖੰਡ ਕਰਦੀ ਉਹ। ਕੱਖ ਨਹੀਂ ਹੋਇਆ। ਕੱਲ ਘੋੜੇ ਵੇਚ ਕੇ ਆਇਆ, ਕਰੀ ਜਾਂਦੀ।
ਅੱਛਾ। ਉਹ ਤਾਂ ਅਸੀਂ ਸਾਰੇ ਹੀ ਮੈਨੂੰ ਲੱਗਦਾ ਕਰਦੇ ਹੋਵਾਂਗੇ। ਮੈਂ ਵੀ ਵਿੱਚ ਦੋ ਕੁ ਝਪੱਕੀਆਂ ਲਾਈਆਂ ਤੇ ਬਾਅਦ ਚ ਮੈਂ ਜਦੋਂ ਉੱਠਾ ਮੈਂ ਕਿਹਾ ਹਾਏ, ਮੈਂ ਤਾਂ ਘਰਾੜੇ ਮਾਰਦੀ ਹੋਊਂਗੀ।
ਨਹੀਂ ਨਹੀਂ, ਮੈਨੂੰ ਪਤਾ ਨਹੀਂ ਲੱਗਾ ਕੋਮਲ
ਕੋਮਲ ਕੱਲੀ ਮਾਰ,
ਜਦੋਂ
ਵੀ ਸੌਂ ਗਈ ਤੇ ਇਹ ਵੀ ਸੌਂ
ਕੋਮਲ
ਕੱਚੀ ਜੀ ਨੀਂਦ ਹੋਵੇ ਨਾ ਉਦੋਂ ਵੱਜਦੇ ਨੇ।
ਗਏ।
ਕੋਮਲ ਮਾਰਦੀ ਸੀਗੀ।
ਹੈਂ।
ਮਾਰਤੀ।
ਤੂੰ ਸਾਡੇ ਘਰਾੜੇ ਨੋਟ ਕਰਦਾ ਰਿਹਾ।
ਮੈਂ ਚਾਰਜਰ ਚੁੱਕ ਲਊਗਾ ਉਹ ਆਈ।
ਅੱਜ ਤਾਂ ਖੁਸ਼ ਨੇ ਚਾਰਜਰ ਚ ਕਿਵੇਂ ਮਾੜਾ ਜਿਹਾ ਖੜਕਾ, ਫਟਾਫਟ ਉੱਠਦੀ ਨਾਲ ਹੀ।
ਹਾਂ, ਇਹ ਮੈਂ ਚਾਰਜਰ ਚੱਕਣਾ ਆ।
ਹੂੰ। ਵਧੀਆ ਮਜ਼ੇ ਵਾਲੀ ਨੀਂਦ ਲਾਓ।
ਮੈਨੂੰ ਵੀ ਇਹ ਤੋਂ ਹੀ ਛੇਤੀ ਠਾਤਾ।
ਹਾਂ। ਆ ਜਾਓ ਮਾੜਾ ਜਿਹਾ ਕੋਠੇ ਤੇ ਗੇੜਾ ਮਾਰ ਆਈਏ, ਨਾਲੇ ਕੈਮਰੇ ਤੇ ਵਿਖਾਵਾਂਗੇ ਸਾਰੀ ਲੁੱਕ ਜੀ, ਹੈ ਨਾ।
ਯੈਸ। ਹਾਂਜੀ।
ਸਿਮ ਤੇ ਦੋਨੋਂ ਕਰ ਦਿੰਦੇ, ਇਹ ਨਾ ਹੋਵੇ ਆਉਂਦਿਆਂ ਨੂੰ ਭੜਥੇ ਬਣੇ ਹੋਣ। ਇੱਥੇ ਹੀ ਕਰ ਲਈ ਕੈਮਰਾ ਔਨ ਜਦੋਂ ਆਪਾਂ ਦਰਵਾਜ਼ਾ ਦੇ ਕੋਲ।
ਤੋ ਗਾਇਸ, ਆਪਾਂ ਉੱਤੇ ਜਾ ਰਹੇ ਹਾਂ, ਉੱਤੇ ਜਾ ਰਹੇ ਹਾਂ, ਉੱਤੇ ਜਾ ਰਹੇ ਹਾਂ, ਉੱਤੇ ਚੱਲੀ ਜਾ ਰਹੇ ਹਾਂ।
ਉੱਤੇ ਜਾ ਰਿਹਾ, ਉੱਤੇ ਉੱਤੇ ਸਦਾ ਲਈ ਉੱਤੇ ਨਹੀਂ ਜਾ ਰਿਹਾ।
ਉੱਤੇ ਉੱਤੇ। ਗਾਇਸ, ਉੱਤੇ ਇੱਥੇ ਦੇਖੋ ਕਿੰਨਾ ਦੂਰ ਉੱਚਾ ਹੈ।
ਧੁੱਪ ਲਗਵਾਉਣ ਜਾ ਰਹੇ ਅਸੀਂ ਆਪਣੇ ਬਾਪੂ।
ਹਾਏ,
ਮੈਨੂੰ ਵੀ ਡਰਾਤਾ।
ਅੰਨੀ ਮੇਰਾ ਦਿਲ ਐਵੇਂ ਧੜਕਣ ਲਾਤਾ ਹੀ।
ਮੈਨੂੰ ਡਰਾਤਾ ਤੂੰ।
ਸੱਚੀ ਮੇਰਾ ਦਿਲ ਧੜਕਣ ਲੱਗ ਪਿਆ।
ਮੈਂ ਇਹਨੂੰ ਡਰਾਉਣਾ ਅੱਗੇ ਪਰ ਲੱਗ ਮੈਂ ਗਈ ਗਲਤੀ ਨਾਲ।
कैसा रहा सरप्राइज हमारा आज का प्रैंक?
ਵਧੀਆ। ਮੈਂ ਸੱਚੀ ਮੰਨ ਲਿਆ ਸੀ ਕਿ ਮੈਨੂੰ ਐਸੀ ਕੋਮਲ ਠੀਕ ਨਹੀਂ ਹੋਊਗੀ।
ਮੈਂ ਕਿਹਾ ਕੋਮਲ ਨੂੰ ਨਾ ਬੁਖਾਰ ਜਿਹਾ, ਮੈਂ ਮੈਸੇਜ ਕੀਤਾ ਸੀ ਤੇ ਉਹਨੂੰ ਲੱਗਦਾ ਬੁਖਾਰ ਲੱਗਦੀ ਸੀ। ਹਾਂ।
ਜਾਣੀ ਅਸੀਂ ਆਖਿਆ ਅਮਨ ਨਾਲ ਅੱਜ ਪ੍ਰੈਂਕ ਕਰਦੇ ਆ।
ਆਉਂਦਿਆਂ ਸਾਰੀ ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਕਹਿੰਦੀ, ਆਂਟੀ ਜੀ, ਅੱਜ ਆਪਾਂ ਅਮਨ ਨਾਲ ਪ੍ਰੈਂਕ ਨਾ ਕਰੀਏ। ਮੈਂ ਕਿਹਾ ਫਿਰ ਉਹ ਆਉਣ ਵਾਲੀ ਵੀ, ਜਾ ਭੱਜ ਭੱਜ ਉੱਪਰ ਭੱਜ।
ਫਿਰ ਮੈਂ ਉੱਪਰ ਆ ਗਈ। ਮੈਂ ਕਿੰਨਾ ਚਿਰ ਪਹਿਲਾਂ ਤਾਂ ਮੈਂ ਵੇਖਿਆ ਇੱਕ ਦੋ ਵਾਰੀ ਉੱਥੇ ਅੱਗੇ ਹੋ ਕੇ, ਮੈਂ ਕਿਹਾ ਇਹ ਨਾ ਹੋਵੇ ਕਿਤੇ ਮੈਨੂੰ ਉੱਤੇ ਖੜੀ ਨੂੰ ਵੇਖ ਲਵੇ, ਪ੍ਰੈਂਕ ਚੌਪਟ ਹੋ ਜਾਣਾ ਵਾ। ਬਾਅਦ ਵਿੱਚ ਫਿਰ ਮੈਂ ਪਿੱਛੇ ਹੋ ਕੇ ਜਦੋਂ ਡੇਜ਼ੀ ਬੋਲੀ ਨਾ, ਮੈਨੂੰ ਉਦੋਂ ਪਤਾ ਲੱਗ ਗਿਆ ਸੀ। ਮੈਂ ਕਿਹਾ ਲੱਗਦਾ ਹੁਣ ਅਮਨ ਆਈ ਹੈ।
ਹੁਣ ਅਮਨ ਆਈ ਹੈ, ਡੇਜ਼ੀ ਦੱਸ ਦਿੰਦੀ ਲਾ।
ਅੱਜ ਮੈਂ ਵੀ 5-10 ਵਜੇ, ਅੱਗੇ ਮੈਂ 9:30 ਆ ਜਾਂਦੀ, ਨਹੀਂ ਥੋੜੀ ਲੇਟ ਹੋ ਗਈ ਨਾ।
ਹਾਂ, ਅੱਗੇ ਜਦੋਂ ਇਹ ਇੱਥੋਂ ਦੀ ਆ ਗਈ ਨਾ ਤੇ ਉਦੋਂ ਮੈਨੂੰ ਪਤਾ ਲੱਗ ਗਿਆ ਸੀ। ਮੈਂ ਕਿਹਾ ਅਮਨ ਹੁਣ ਆ ਗਈ ਏ। ਮੈਂ ਦੋ ਤਿੰਨ ਵਾਰੀ ਫਿਰ ਉੱਥੇ ਕੋਲੇ ਜਾ ਕੇ ਆਵਾਜ਼ਾਂ ਜੀਆਂ ਸੁਣੀਆਂ, ਇਹ ਬੋਲਦੀ ਪਈ ਸੀ। ਫਿਰ ਮੈਂ ਕਿਹਾ ਬਸ ਹੁਣ ਉੱਪਰ ਆਉਣ ਹੀ ਵਾਲੇ, ਜਦੋਂ ਤੁਹਾਡੇ ਪੈਰਾਂ ਦੀ ਆਵਾਜ਼ ਆਈ ਨਾ, ਉਦੋਂ ਮੈਂ ਉੱਪਰ ਇੱਥੇ ਲੁੱਕ ਗਈ ਦਵਾ ਦਵਾ ਕੇ।
ਵਿਊ ਜਾਣਾ।
YouTube family, ਅਸੀਂ ਜਾ ਰਹੇ ਹਾਂ ਪੈਲਸ ਦੀ ਬੈਕ ਸਾਈਡ। ਉੱਥੇ ਲਾਈ ਸੀ ਸਬਜ਼ੀ ਤੇ ਜੈਕਸੀ ਨੇ ਫੋਨ ਕੀਤਾ ਸੀ ਵੀ ਸਬਜ਼ੀ ਹੋ ਗਈ ਏ। ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਬਜ਼ੀ ਹੋ ਜਾਣੀ ਹੈ ਉੱਥੇ। ਅਸੀਂ ਤਾਂ ਚੇਤਾ ਹੀ ਭੁਲਾ ਲਿਆ ਸੀ ਸਬਜ਼ੀ ਬੀਜ ਕੇ। ਜਾ ਰਹੇ ਹਾਂ ਪੈਲਸ ਦੀ ਬੈਕ ਸਾਈਡ। ਇੱਕ ਸਰਪ੍ਰਾਈਜ਼ ਉੱਥੇ ਪਿਆ ਹੋਇਆ ਸਾਡੇ ਵਾਸਤੇ।
ਸਹੀ ਗੱਲ।
ਉਹ ਵੇਖਣ ਜਾਂਦੀਆਂ ਪਈਆਂ ਮੈਂ ਤੇ ਅਮਨ ਦੋਵੇਂ ਜਾਣੀਆਂ। ਦੇਖੋ, ਅਮਨ ਤੇ ਮੈਂ ਆ ਤੇ ਅਸੀਂ ਆਵੇ ਆ ਗਏ ਬੈਕ ਸਾਈਡ। ਉਹ ਡੇਜ਼ੀ ਖੜੀ ਹੋਈ ਸਾਹਮਣੇ।
ਜਗਸੀਰ ਵੀ ਉੱਥੇ ਹੀ ਆ।
ਕਿਤੇ ਡੇਜ਼ੀ ਪੈ ਨਾ ਜਾਵੇ। ਇੱਧਰ ਵੇਖੋ YouTube family, ਕਿੰਨੀ ਸਬਜ਼ੀ ਹੋ ਗਈ।
ਓ ਹਨਾ।
ਸਾਨੂੰ ਤਾਂ ਸਬਜ਼ੀ ਲੈ ਕੇ ਚੇਤਾ ਹੀ ਭੁੱਲ ਗਿਆ ਸੀ ਵੀ ਇੱਥੇ ਅਸੀਂ ਸਬਜ਼ੀ ਵੀ ਲਾਈ ਏ। ਇੱਧਰ ਵੇਖੋ ਕਿੰਨੀਆਂ ਸੋਹਣੀਆਂ ਮੂਲੀਆਂ। ਚੱਲ ਅਮਨ, ਪੱਟ ਮੂਲੀਆਂ, ਲੈ ਕੇ ਚੱਲੀਏ ਘਰੇ।
ਕਿੱਥੇ ਆ ਵਾਲੀਆਂ ਨਾ?
ਹਾਂ, ਆਵੇ ਇਹ ਪੱਟ ਜ਼ੋਰ ਲਾ ਕੇ। ਉਹ ਵੇਖੋ,
ਆ ਵਾਓ।
ਆਵੇ ਇੱਥੇ ਰੱਖ ਦੇ। ਵੇਖੋ ਗਾਇਸ, ਕਿੰਨੀ ਸਬਜ਼ੀ ਹੋ ਗਈ ਏ ਇੱਧਰ। ਹੁਣ ਮੈਂ ਇੱਕ ਮੂਲੀ ਪੱਟਾਂ।
ਵਾਓ। ਹਾਂ, ਤੂੰ ਬੈਠ।
ਆ ਅੱਗੇ ਸਬਜ਼ੀ ਵਿਖਾ ਦੇ ਸਰ।
ਵੇਖਦੇ ਕਿੰਨਾ ਕੁ ਜ਼ੋਰ ਕੋਮਲ ਚ। ਏ ਓ ਵੈਰੀ ਗੁੱਡ।
ਅੱਧੀ ਤੋਂ
ਵਾਓ, ਮੇਥਰੇ ਵੀ ਕਿੰਨੇ ਸਾਰੇ ਹੋਏ ਪਏ ਨਾ। ਵਾਓ,
ਹੈਗੀਆਂ ਬੜੀ ਜੀ,
ਕਿੰਨੀ ਹਰਿਆਲੀ ਜੀ, ਕਿੰਨੀ ਵਧੀਆ ਲੱਗਦੀ ਪਈ ਨਾ।
ਇੱਕ ਨੀ ਬੜੀ ਜੀ ਮੂਲੀ ਵੇਖੀਏ।
ਕੋਮਲ ਅੜ ਗਈ ਮੂਲੀ
ਹਿੱਲਦੀ ਨੀ, ਹਿੱਲਦੀ ਨੀ।
ਆ। ਚੱਲ ਮੈਂ ਟਰਾਈ ਕਰਕੇ ਵੇਖਦੀ ਹਾਂ।
ਚੱਲ ਅਮਨ, ਪੱਟਣ ਲੱਗੀ ਹੁਣ ਮੂਲੀ, ਵੇਖਦੇ ਆ ਕਿੰਨਾ ਕੁ ਜ਼ੋਰ।
ਤੂੰ ਇਹਦੇ ਪੱਤੇ ਜਿਹੇ ਕੱਢ ਦਿੱਤੇ ਸਾਈਡ ਤੋਂ ਉੱਪਰੋਂ ਤੇ
ਹੁਣ ਪੱਟ ਨਾ।
ਸਲਿੱਪ ਕਰ ਜਾਂਦੀ ਆ ਉੱਥੇ ਦੇ ਉੱਪਰ ਦੀ ਮਿੱਟੀ ਆ ਨਾ।
ਵੇਖੋ YouTube family, ਕਿੰਨੀ ਸਖਤ ਹੋਈ ਪਈ ਹੈ ਮੂਲੀ। ਆ ਕੀ ਇਹ ਮੇਥਰੇ ਨਾ ਅਮਨ? ਮੇਥਰੇ ਵੇਖੋ।
ਹੂੰ,
ਵਾਹ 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 ਵਾਹ, ਸਬਜ਼ੀ ਹੋ ਗਈ ਆਪਣੀ ਤਾਂ ਹਨਾ।
ਯੈਸ।
ਸੰਤਰੇ ਤਾਂ ਨਹੀਂ ਲੱਗੇ? ਨਿੰਬੂ। ਆਵੇ ਪਾਲਕ ਵੀ ਕਿੰਨੀ ਹੋ ਗਈ ਏ। ਚੱਲ ਅਮਨ, ਤੋੜੀਏ ਸਬਜ਼ੀ ਆਪਾਂ।
ਓਕੇ।
ਓਕੇ ਨਹੀਂ, ਚੱਲ ਸ਼ੁਰੂ ਕਰੀਏ।
ਹਾਂ, ਚੱਲ। ਕੀ?
ਜੈਕਸਨ, ਕੀ ਤੋੜਦਾ ਪਿਆ ਏਂ?
ਮਟਰ।
ਮਟਰ ਆਵੇ ਤੋੜੇ ਹੋਏ ਇਹਨੇ। ਅੱਜ ਦੀ ਸਬਜ਼ੀ ਬਣ ਜੂ।
ਬਣੇਗੀ। ਮੈਂ ਤੇਰਾ ਤੜਕਾ ਲਾ ਦਾਂਗਾ।
ਆਹੋ, ਹੋਰ ਕੁਛ ਮੇਰਾ ਤੜਕਾ ਲਾ ਕੇ ਤੇ ਤੈਨੂੰ ਪਚਣਾ ਨਹੀਂ ਉਹ।
ਭੱਜ ਜੂਗਾ।
ਨਹੀਂ ਪਚਣਾ।
ਉਹ ਵੱਡੇ ਵੱਡੇ ਮਗਰਮੱਛ,
ਖਾ ਕੇ ਤੇ ਤੂੰ ਮਿੰਟ ਚ ਫੇਰ ਉੱਥੇ ਹੀ ਭੱਜ ਜਾਣਾ।
ਵੱਡੇ ਵੱਡੇ ਮਗਰਮੱਛ ਪਚਾ ਲਏ, ਇੱਕ ਬਿੱਲੀ ਨਾ ਪਚਾਈ ਜਾ।
ਇੱਧਰ ਵੇਖੀ ਕੋਮਲ।
ਓ ਇਹ ਕੀ ਇੰਨੀ ਵੱਡੀ ਮੂਲੀ ਅਮਨ? ਵੈਸੇ ਆਪ ਜਗਸੀਰ ਇੱਥੇ ਬੁੜੀਆਂ ਜਾਂਦੀਆਂ ਨੇ ਮਟਰ ਤੋੜਨ, ਤੇ ਨਾਲ ਨਾ ਭੇਜ ਦਿਆ ਕਰੀਏ।
ਤੁਸੀਂ ਜਾਇਆ ਕਰੋ।
ਹਨਾ ਅਮਨ?
ਆਹੋ, ਜੱਗਿਆ ਹੋਵੇ ਇੱਕ ਮਿੰਟ।
ਮੈਂ ਤੂੰ ਜਾਇਆ ਕਰ।
ਨਹੀਂ
ਜਦੋਂ ਆਪਦੀ ਬੇਇੱਜ਼ਤੀ ਹੋਣ ਲੱਗਦੀ ਉਹ ਕਲਿੱਪ ਕੱਟ ਦਿੰਦੀ, ਉਹ ਕਲਿੱਪ ਕੱਟ ਦਿੰਦੀ।
ਨਹੀਂ, ਉਦੋਂ ਮੈਂ ਕਲਿੱਪ ਕੱਟ ਦਿੰਨੀ, ਕੋਈ ਨਹੀਂ। ਫਿਰ ਕਦੇ ਕਦੇ ਤੇਰੀ ਵੀ ਕਰਨੀ ਚਾਹੀਦੀ ਆ।
ਉਹ ਵੀ ਇੱਕ ਮਟਰ ਲੱਗਾ, ਜੱਗੇ ਨੂੰ ਵੇਖਿਆ ਹੀ ਨਹੀਂ।
ਚਲ ਆਇਆ, ਆਪਾਂ ਤੋੜ ਦਿੰਨੇ ਆ ਮਟਰ।
ਗਾਜਰਾਂ ਦਾ।
ਕੋਮਲ ਵੇਲਾ ਜਾਗ ਨੇ ਤੋੜਤੀ ਮੂਲੀ ਉਹ ਤੋਂ, ਆਪਣੇ ਤੋਂ ਨਹੀਂ ਟੁੱਟੀ।
ਆਵੇ ਆ ਹੈਗਾ, ਆਵੇ ਸਾਨੂੰ ਕਹਿੰਦਾ ਜਾਂ ਆਪ ਅੱਧੀਆਂ ਵੱਢ ਵੱਢ ਸੁੱਟੀ ਜਾਂਦਾ ਉਧਰ ਵੇ। ਆਵੇ ਤੂੰ ਤਾਂ ਸੜੀ ਜੀ ਮੂਲੀ ਅੱਧੀ ਪੱਟ ਕੇ ਸੁੱਟਤੀ ਹੈ।
ਹਾਂ, ਆ ਵੇਖ ਲੈ।
ਓਏ ਹੈਗੀ ਅੱਧੀ ਆ, ਵੇਖ ਲੈ, ਥੱਲੇ ਕੁਝ ਨਹੀਂ ਹੈਗਾ।
ਆ ਹੈਗੀ ਅੱਧੀ ਇੱਥੇ।
ਆ ਵੇਖ ਲੈ।
ਜੇ ਅੱਧੀ ਹੁੰਦੀ ਤੇ ਫਿਰ ਉਹ ਮਿੱਟੀ ਲੱਗੀ ਹੋਣੀ ਸੀ ਉਹਦੇ ਨੀਚੇ।
ਆ ਚੱਲ ਵੱਡੀ ਸਿਆਣੀ ਤੂੰ।
ਚੱਲ ਡੇਜ਼ੀ।
ਲੈ, ਡੇਜ਼ੀ ਵੀ ਆਈ ਹੈਲਪ ਕਰਨਾ ਆਪਣੀ।
ਕਹਿੰਦੀ ਚੱਲ ਮੈਂ ਵੀ ਸਬਜ਼ੀ ਤੜਾ ਦਾਂ।
ਉਹ
ਆਵੇ YouTube family, ਮੈਂ ਇੰਨੇ ਮਟਰ ਤੋੜੇ ਅੱਜ।
ਹਾਂ, ਆਪਦੇ ਜੋਗੇ ਤੋੜੇ ਹੀ ਨਾ।
ਨਹੀਂ, ਇੰਨੇ ਕੁ ਤਾਂ ਮੈਂ ਖੜੀ ਖਲੋਤੀ ਨੇ ਖਾ ਜਾਣੇ, ਸਬਜ਼ੀ ਕਾਦੀ ਬਣਾਉਣੀ?
ਉਹੀ ਕਹਿੰਦੇ ਆਪਦੇ ਜੋਗੇ ਤੋੜੇ।
ਉਧਰ ਵੇਖ ਜੱਗੇ ਦਾ ਪੂਰਾ ਜ਼ੋਰ ਲੱਗਣ ਡਿਆ ਈ, ਅੱਧੀਆਂ ਮੂਲੀਆਂ ਤੋੜ ਤੋੜ ਸੱਟੀ ਜਾਂਦਾ।
ਹਾਂ,
ਅਸੀਂ ਤਾਂ ਇੱਕ ਅੱਧੀ ਅੱਧੀ ਤੋੜੀ ਸੀ ਤੇ ਤੂੰ ਤਾਂ ਸਾਰੀਆਂ ਹੀ ਅੱਧੀਆਂ ਤੋੜੀ ਜਾਣਾ।
ਉਹ ਅੱਧੀਆਂ ਨਹੀਂ ਆ, ਇਹ ਸ਼ੇਪ ਹੀ ਉਹਨਾਂ ਦੀ ਇਹੋ ਜਿਹੀ।
ਜਿਹੜੀਆਂ ਜੱਗਾ ਤੋੜਦਾ ਨਾ, ਹੁੰਦੀਆਂ ਹੀ ਹੁੰਦੀਆਂ ਹੁੰਦੀਆਂ ਕੋਮਲ।
ਹਾਂ, ਸਹੀ ਗੱਲ ਏ ਅਮਨ, ਆਪਣੀਆਂ ਹੀ ਅੱਧੀਆਂ ਟੁੱਟਦੀਆਂ, ਜੱਗ ਜਗਸੀਰ ਜਿਹੜੀਆਂ ਤੋੜਦਾ ਉਹ ਤਾਂ ਬਸ ਹੁੰਦੀਆਂ ਹੀ ਅੱਧੀਆਂ ਨੇ।
ਸਹੀ ਗੱਲ। ਕੀ ਹੋਇਆ?
ਇਹਨੇ ਪਾਲਕ ਹੀ ਸਾਰੀ ਮਿੱਧਤੀ ਵੇ, ਸੱਤਿਆਨਾਸ਼ ਹੀ ਕਰਤਾ ਈ।
ਕਿ ਚੂਮਾ ਹੀ ਕੱਢ ਕੇ ਰੱਖਤਾ ਚੱਲ।
ਤੇਰੇ ਨਾਲ ਤਾਂ ਡੇਜ਼ੀ ਸਿਆਣੀ ਜਿਹੜੀ ਵੱਟੇ ਵੱਟ ਤੁਰੀ ਜਾਂਦੀ ਏ।
ਆਏ ਹਾਏ।
ਇਹ ਵੇਖ ਲੈਨੇ ਜ਼ੋਰ। ਇਹ ਅੱਧੀ ਟੁੱਟਣੀ ਨਹੀਂ, ਹੁਣ ਪੂਰੀ ਤੋੜੀ। ਹਾਏ ਹਾਏ, ਨਹੀਂ ਉਧਰ ਵੇਖ ਪੈਰਾਂ ਨਾਲ ਹੀ ਮਿੱਧੀ ਜਾਂਦਾ। ਇੱਧਰ ਵੇਖੋ, ਕਲਯੁੱਗ ਆ ਗਿਆ, ਡੇਜ਼ੀ ਪੱਤੇ ਖਾਈ ਜਾਂਦੀ। ਆਵੇ।
ਹਾਂ, ਕਿੰਨੇ ਵੱਡੇ ਵੱਡੇ ਮਟਰ ਆ ਆਪਣੇ ਵਰਗੇ ਹਨਾ।
ਹਾਂ ਵੇਖੀ। ਬਿਲਕੁਲ ਹੀ ਛੋਟੇ ਛੋਟੇ ਜਿਹੇ ਆ।
ਇੱਧਰ ਵੇਖੋ YouTube family, ਜੱਗੇ ਨੇ ਕਿੰਨਾ ਨਾਸ ਮਾਰਤਾ ਸਬਜ਼ੀ ਦਾ, ਐਂ ਲੱਗਦਾ ਜਿਵੇਂ ਕੋਈ ਭੂਤਰਿਆ ਸਾਹਣ ਆਇਆ ਹੁੰਦਾ ਸਬਜ਼ੀ 'ਚ, ਹਨਾ ਅਮਨ?
ਆਹੋ।
ਵੇਖੋ ਕਿਵੇਂ ਤੇ ਸਾਰੀਆਂ ਮੂਲੀਆਂ ਇੱਥੇ ਛੱਡ ਗਿਆ, ਸਾਨੂੰ ਕਹਿੰਦਾ ਚੱਕ ਕੇ ਲੈ ਆਇਓ। ਦੱਸ ਅਸੀਂ ਭਲਵਾਨ। ਇੱਧਰ ਵੇਖੋ, ਅੱਧੇ ਮਟਰ ਇੱਥੇ ਐਵੇਂ ਹੀ ਛੱਡ ਗਿਆ। ਇੱਧਰ ਵੇਖੋ ਕਿੰਨੇ ਸੋਹਣੇ ਮਟਰ ਆ, ਐਵੇਂ ਹੀ ਛੱਡ ਗਿਆ ਮਿੱਧ ਮਿੱਧ ਕੇ ਸਬਜ਼ੀ ਤੇ। ਆਹ ਵੇਖੋ ਸਬਜ਼ੀ ਦਾ ਕੀ ਹਾਲ ਕਰ ਗਿਆ।